ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ ladda puadhi ਔਰ ਅੱਜ ਦੀਆਂ ਖਬਰਾਂ ਥਾਰੇ ਗੈਲ ਸਾਂਝੀਆਂ ਕਰ ਰਿਹਾ ਵੀਰ। ਪੰਜਾਬ ਕੇ ਵਿੱਚ ਮੈਂ ਤੇਰਾਂ lok sabha ਕੀਆਂ ਜਿਹੜੀਆਂ ਸੀਟਾਂ ਦੀਆਂ ਇਸਕਾ ਰਿਜ਼ਲਟ ਜਿਹੜਾ ਆ ਗਿਆ ਵੀਰ। ਔਰ ਰਿਜ਼ਲਟ ਆਉਣ ਤੇ ਬਾਅਦ ਵੀਰ ਝਾੜੂ ਵਾਲੇ ਇਹੋ ਕਹਿ ਰਹੇ ਤੇ ਜਿਹੜੇ ਤੇਰਾਂ ਜ਼ੀਰੋ ਕਰ ਦਿਓ ਵੀਰ। ਲੋਕਾਂ ਨੇ ਤੇਰਾਂ ਜ਼ੀਰੋ ਤੋਂ ਕਰੀ ਨਹੀਂ, ਪਰ ਤਿੰਨ ਸੀਟਾਂ ਦੇ ਕੇ ਇਹਨਾਂ ਨੂੰ ਖੁਸ਼ ਕਰ ਦਿਆ। ਔਰ ਝੰਡਾ ਕਿਤਨੇ ਦਿਨ ਕਾ ਵੀਰ ਰੌਲਾ ਪਾ ਰਿਹਾ ਥਾ, ਕਹਾ ਵੀਰ ਐਤਕੀ ਤੋਂ ਕਹਾ ਹਮਾਰੇ ਬੰਦੇ ਜਿੱਤेंगे। ਔਰ ਵੀਰ ਸਭ ਤੇ ਮਾੜੀ ਹੋਈ ਵੀਰ ਫਰੀਦਕੋਟ ਵਾਲੇ ਗੱਲ। ਇਹ ਫਰੀਦਕੋਟ ਮਾ ਕਰਮਜੀਤ ਅਨਮੋਲ ਖੜਾ ਥਾ, ਫਿਲਮੀ ਐਕਟਰ। ਔਰ ਇਸ ਐਕਟਰ ਕੀ ਜੋ ਕਹਿ ਲਓ ਪ੍ਰਮੋਸ਼ਨ ਕਰਨ ਵਾਸਤੇ ਸਾਰਾ ਬਾਲੀਵੁੱਡ, ਮਤਲਬ ਸਾਰੇ ਤੁਹਾਨੂੰ ਕਹਿ ਸਕਦੇ ਜਿਹੜਾ ਇਨਕਾ ਗਰੁੱਪ ਬਣਿਆ ਵਾ, ਬਸ ਸਾਰੇ ਉੱਥਾ ਪਹੁੰਚੇ ਵੀਰ। ਹੋਰ ਤਾਂ ਹੋਰ ਵੀਰ ਘੋਗੀ ਵੀ ਵਿਚਾਰਾ ਪਤਾ ਨਹੀਂ ਕਿਹੜੇ ਪ੍ਰੈਸ਼ਰ ਮਾ ਕਾ ਉੱਥਾ ਪ੍ਰੈਸ਼ਰ ਕਰਕੇ ਗਿਆ ਵੀਰ। ਬਣੀ ਨਹੀਂ ਬਾਤ ਵੀਰ lok sabha ਸੀਟ ਕੇ ਉੱਪਰ ਵੀਰ। ਐਤਕੀ तो यो काम हो गया, ਫਰੀਦਕੋਟ में आजाद उम्मीदवार की हुई जीत, ना ਹੰਸ ਰਾਜ ਹੰਸ ਨਾ ਕਰਮਜੀਤ ਅਨਮੋਲ, ਕਿਸੇ ਨੂੰ ਨਹੀਂ ਵੀਰ ਲੋਕਾਂ ਨੇ ਪੁੱਛਿਆ। ਇਹ ਵੀ ਉਹ ਕਹਿ ਲਓ ਮੁਹੰਮਦ ਸਦੀਕ ਵੀ ਕਹਿੰਦਾ ਹੋਣਾ ਖੜਾ, ਇਸ ਤੇ ਚੰਗਾ ਤਾਂ ਮੈਨੂੰ ਦੇ ਦਿੰਦੇ, ਮੈਂ ਹੀ ਜਿਤਾ ਦਿੰਦਾ। ਔਰ ਮੁਹੰਮਦ ਸਦੀਕ ਨੂੰ ਦਈ ਨਹੀਂ ਸੀਟ ਇਹਨਾਂ ਨੇ। ਮੁਹੰਮਦ ਸਦੀਕ ਟੀਕਾ ਪੈ ਗਿਆ ਤਾਂ ਕਰਾ ਚੱਲ ਕੋਈ ਨਹੀਂ, ਖਾੜੇ ਖੂੜੇ ਲੱਗਦੇ ਰਹਿਣਗੇ ਅੱਗਾ ਵੀਰ। ਔਰ ਕਰਮਜੀਤ ਅਨਮੋਲ ਵੀਰ ਯੋ ਕਹਿ ਲਓ ਵੀ ਜਿਹੜਾ ਉੱਥੇ ਖੜਿਆ ਦਾ ਯੋ ਸਰਬਜੀਤ ਖਾਲਸਾ, ਇਸ ਨੂੰ ਕਹਿ ਰਹੇ ਵੀਰ ਦੋ ਲੱਖ ਛਿਆਨਵੇਂ ਹਜ਼ਾਰ ਨੌ ਸੌ ਬਾਈ ਵੋਟਾਂ ਪਈਆਂ। ਔਰ ਆਮ ਆਦਮੀ ਪਾਰਟੀ ਦਾ ਕਰਮਜੀਤ ਅਨਮੋਲ, ਇਸ ਨੂੰ ਵੀਰ ਦੋ ਲੱਖ ਛੱਬੀ ਹਜ਼ਾਰ ਛੇ ਸੌ ਛਿਹੱਤਰ ਵੋਟ ਪਈ ਵੀਰ। ਔਰ ਤੀਸਰੇ ਨੰਬਰ ਪਰ ਕਾਂਗਰਸ ਕਾ ਅਮਰਜੀਤ ਕੌਰ ਸਾਹੋਕੇ, ਮਤਲਬ ਯੋ ਕਹਿ ਲਓ ਵੀ ਸਦੀਕ ਨੂੰ ਕੱਟ ਕਾ ਜਿਸ ਨੂੰ ਟਿਕਟ ਦਈ ਤੀ ਵਾਹ ਵੀਰ। ਔਰ ਉਸ ਨੂੰ ਵੀਰ ਕਹਿ ਰਹੇ ਵੋਟ ਜਿਹੜੀ ਪਈ ਇੱਕ ਲੱਖ ਉਨਾਹਠ ਹਜ਼ਾਰ ਤਿੰਨ ਸੌ ਬਵੰਜਾ ਵੋਟਾਂ ਪਾਈਆਂ ਜੀ। ਪਤਾ ਨਹੀਂ ਸਦੀਕ ਨੇ ਕਿਹਾ ਹੋਣਾ ਪਾਇਓ ਕਿ ਨਾ ਪਾਇਓ, ਵੈਸੇ ਤਾਂ ਸਦੀਕ ਬੋਲਿਆ ਨਹੀਂ ਕੁਛ ਵੀਰ। ਔਰ ਸਰਬਜੀਤ ਕੌਰ ਖਾ- ਅਹ ਸਰਬਜੀਤ ਖਾਲਸਾ ਬੇਅੰਤ ਸਿੰਘ ਕੇ ਯੋ ਮਤਲਬ ਉਸਕਾ ਮੁੰਡਾ ਬੇਅੰਤ ਸਿੰਘ ਜਿਹੜਾ ਇਕੱਤੀ ਅਕਤੂਬਰ ਵਾਲੇ ਦਿਨ ਨਾ ਇੱਕ ਅਕਤੂਬਰ, ਹਾਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਵਿੱਚ ਮੈਂ ਜੋ ਸਾਬਕਾ ਪ੍ਰਧਾਨ ਮੰਤਰੀ ਜਿਹੜਾ ਮੰਤਰੀ ਇੰਦਰਾ ਗਾਂਧੀ ਕੇ ਕਤਲ ਕੇ ਮਾਮਲੇ में शामिल था यो बंदा, उसका छोकरा जीत्या। और उधर भी मीत हेर इतना शुक्र ही यो आम आदमी पार्टी अपनी राजधानी ते जीत गए। नहीं ਵੀਰ, ਪੂੰਪੜਾ ਸੀਨ ਕਾ ਵੀ ਹੋ ਗਿਆ ਤਾਂ ਜੇ ਰਾਜਧਾਨੀ ਮਾ ਤੇ ਵੀ ਹਾਰ ਜਾਂਦੇ। ਸੰਗਰੂਰ ਤੇ ਤਾਂ ਚਲੋ ਮੀਤ ਹੇਰ ਜਿੱਤ ਗਿਆ ਵੀਰ।
और उधर बीबी हरसिमरत कौर बादल भी जीत गई बठिंडे ਦੇ, ਚਲੋ ਅਕਾਲੀਆਂ ਕੀ ਕਿਤੇ ਨਾ ਕਿਤੇ ਬੂਟਾ ਲੱਗਿਆ ਰਹਿ ਗਿਆ। ਔਰ ਉਧਰ ਖਡੂਰ ਸਾਹਿਬ ਤੇ ਵੀਰ ਯੋ ਕਹਿ ਲੋ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਯੋ ਜਿੱਤ ਗਿਆ ਵੀਰ, ਉਸਨੇ ਉੱਥਾ ਮਤਲਬ ਯੋ ਕਹਿ ਲੋ ਜਿੱਤ ਹਾਸਲ ਕਰ ਲਈ। ਔਰ ਉਧਰ ਚਰਨਜੀਤ ਚੰਨੀ ਪੁੱਠਿਆਂ ਛਾਲਾਂ ਮਾਰ ਰਿਹਾ। ਚੰਨੀ ਕਹਿ ਰਿਹਾ यो कहा भगवंत मान ਨੂੰ ਕਹਾ ਇਸਤੀਫਾ ਦੇ ਦੇ ਦੇਣਾ ਚਾਹੀਦਾ, ਕਹਾ ਨਹੀਂ ਤਾਂ ਇਸਕੇ ਐਮਐਲਏ ਭੱਜਣੇ ਵਾਲੇ, ਕਹਾ ਟਾਈਮ ਆ ਗਿਆ ਕਹਾ ਇਹਨਾਂ ਦਾ। ਔਰ ਉਧਰ ਵੀਰ ਮੈਂ ਤਾਂ ਹੈਰਾਨ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, ਯੋ ਜਲੰਧਰ ਮਾ ਤੇ ਨਾ ਤਾਂ ਰਿੰਕੂ ਜਿੱਤਿਆ, ਨਾ ਪੱਪੀ ਪ੍ਰੈਸਰ ਜਿੱਤਿਆ, ਨਾ ਵੀਰ ਉੱਥੇ ਤੇ ਯੋ ਕਹਿ ਲਓ ਵੀਰ ਇਹ ਕਿਆ ਨਾਂ ਤਾਂ ਹੋਰ ਇੱਕ ਖੜਿਆ ਤਾਂ ਵਾ ਵੀ ਹਾਰ ਗਿਆ। ਇਹ ਚੰਨੀ ਪੂਰਾ ਬਾਜੀ ਮਾਰ ਗਿਆ ਵੀਰ, ਚੰਨੀ ਜਿੱਤ ਗਿਆ। ਇਸ ਕਰਕੇ ਵੀਰ ਚੰਨੀ ਨੂੰ ਆ ਰਹੀਆਂ ਗੱਲਾਂ, ਗੱਲਾਂ ਹੀ ਆ ਰਹੀਆਂ ਵੀਰ, ਬੱਤਾਂ ਦੇ ਰਿਹਾ ਸਾਰਿਆਂ ਨੂੰ, ਕਹਾ ਇਸ ਤਰ੍ਹਾਂ ਕਰ ਲੈਂਦੇ, ਇਸ ਤਰ੍ਹਾਂ ਕਰ ਲੈਂਦੇ ਵੀਰ। ਕਿਤੇ ਨਾ ਕਿਤੇ ਵੀਰ ਯੋ ਕਹਿ ਸਕਾਂ ਵੀ ਬਹੁਤ ਮੁਸ਼ਕਲ ਹੋ ਗਿਆ। ਅਨੰਦਪੁਰ ਸਾਹਿਬ ਕੇ ਵਿੱਚ ਆਮ ਆਦਮੀ ਪਾਰਟੀ ਵਾਲੇ ਜਿੱਤ ਗਏ ਔਰ ਗੁਰਮੀਤ ਯੋ ਗੁਰਮੀਤ ਖੁੱਡੀਆਂ ਦਾ ਖੁੱਡੀਆਂ ਹਾਰ ਗਿਆ ਵਿਚਾਰਾ ਬਠਿੰਡੇ ਦੇ, ਬਹੁਤ ਮਾੜਾ ਹੋਇਆ ਵੀਰ। ਔਰ ਝਾੜੂ ਵਾਲਿਆਂ ਦੀ ਬਹੁਤ ਮਾੜੀ ਹਾਲ ਹੋਈ ਵੀਰ। ਭਗਵੰਤ ਮਾਨ ਦਾ ਹਲੇ ਤੱਕ ਕੋਈ ਬਿਆਨ ਨਹੀਂ ਆਇਆ। ਇਹ ਬੀਬੀ ਕਰਮਜੀਤ ਗਗਨ ਅਨਮੋਲ, ਗਗਨ ਅਨਮੋਲ ਨੇ ਤਾਂ ਚੰਗਾ ਕਰਿਆ ਵੀਰ, ਟਾਈਮ ਗੈਲੇ ਫੈਸਲਾ ਕਰ ਲਿਆ, ਕਰੀ ਮੈਂ ਤਾਂ ਲੱਗੀ ਵਿਆਹ ਕਰਾਣਾ। ਔਰ ਵਿਆਹ ਵੀ ਕਾਂਗਰਸ ਕੇ ਮਤਲਬ ਰਿਲੇਟਡ ਪਰਿਵਾਰ ਕੇ ਵਿੱਚ ਕਰਾ ਰਹੀ, ਇਸਨੂੰ ਪਤਾ ਹੈਗਾ ਪੰਜਾਬ ਮਾ ਕਾਂਗਰਸ ਆਣੇ ਵਾਲੀ। ਔਰ ਉਧਰ ਮੈਨੂੰ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਕੀ ਸਮਝ में नहीं आती ਵੀਰ ਬਾਤ। ਉਹ ਕਹਿ ਰਿਹਾ ਕਹਾ ਅਕਾਲੀਆਂ ਨੇ ਕਹਾ ਐਤਕੀ ਕਹਾ ਬਸ ਬੜੀ ਜਿੱਤ ਦਰਜ ਕਰਨੀ, ਕਹਾ ਲੋਕ ਮੈਨੂੰ ਕਹਿ ਰਹੇ ਕਹਾ ਅਕਾਲੀ ਦਲ ਕੀ ਹਵਾ ਚੱਲ ਰਹੀ। ਔਰ ਉਧਰ ਸ਼ੇਰ ਘੁਬਾਇਆ ਵੀ ਕਹਿ ਰਹੇ ਜਿੱਤ ਗਿਆ ਵੀਰ, ਸ਼ੇਰ ਘੁਬਾਇਆ ਵੀ ਕਹਾ ਇਸਕਾ ਵੀ ਨੰਬਰ ਲੱਗ ਗਿਆ। ਐਤਕੀ ਪੰਜਾਬ ਕੇ ਸਿਆਸੀ ਸਮੀਕਰਨ ਬਦਲ ਗਏ ਔਰ ਸੋਨੀਆ ਗਾਂਧੀ ਦਾ ਛੋਕਰਾ ਵੀ ਖੁਸ਼ ਹੋ ਰਿਹਾ ਵੀਰ, ਐਤਕੀ ਉਨਕੀ ਪਾਰਟੀ ਵੀ ਕਾਫੀ ਸੀਟਾਂ ਲੈ ਗਈ। ਔਰ ਉਧਰ ਯੂਪੀ ਮਾ ਅਖਿਲੇਸ਼ ਯਾਦਵ ਦਾ ਸਾਈਕਲ ਚੱਲ ਗਿਆ ਵੀਰ। ਅਖਿਲੇਸ਼ ਯਾਦਵ ਜਾਣਾ ਥਾ ਅਖਿਲੇਸ਼ ਯਾਦਵ ਨੂੰ, ਹਾਂ ਵਾਹੀ ਵਾਹ ਵੀਰ, ਉੱਥਾ ਸਾਈਕਲ ਚੱਲ ਗਈ ਉਸਕੀ ਐਤਕੀ। ਔਰ ਵਾਹ ਵੀ ਕਹਿ ਰਹੇ ਵੀ ਬੀਜੇਪੀ ਐਤਕੀ ਯੂਪੀ ਕੇ ਵਿੱਚ ਬੀਜੇਪੀ ਮੁੱਦੇ ਮੂੰਹ ਗਿਰੀ, ਪੰਜਾਬ ਕੇ ਵਿੱਚ ਮਤਲਬ ਇਹਦਾ ਖਾਤਾ ਹੀ ਨਹੀਂ ਖੁੱਲਿਆ ਵੀਰ। ਪੰਜਾਬ ਮਾ ਕਹਿ ਲਓ ਵੀ ਕਾਂਗਰਸ ਪਾਰਟੀ ਨੇ ਵਧੀਆ ਨੰਬਰ ਬਣਾ ਲਏ ਆਪਣੇ। ਔਰ ਇਹ ਕਾਂਗਰਸ ਪਾਰਟੀ ਦੇ ਬੰਦਿਆਂ ਨੂੰ ਆਵੇਂਗੀਆਂ ਬਾਤਾਂ ਬਾਤਾਂ ਇਸ ਕਰਕੇ ਵੀਰ ਇਹੋ ਕਹਿ ਲਓ ਵੀ ਪੰਜਾਬ ਮਾ ਇਹੋ ਵਧੀਆ ਨੰਬਰਾਂ ਗੈਲ ਇਹਨਾਂ ਨੇ ਆਪਣੀ ਜਿਹੜੀ ਜਿੱਤ ਦਰਜ ਕਰੀ ਵੀਰ। ਔਰ ਇਸ ਕਰਕੇ ਕਹਿ ਲਓ ਵੀ ਜੋ ਮਤਲਬ ਐਤਕੀ ਕੰਮ ਵਧੀਆ। ਔਰ ਯੋ ਕਹਿ ਲਓ ਯੋ ਬਹੁਤ ਬੁਰਾ ਹਾਲ ਹੋ ਰਿਹਾ ਵੀਰ ਪੰਜਾਬ ਕੇ ਵਿੱਚ, ਸਮਝ ਤੇ ਬਾਹਰ। ਔਰ ਪੋਲ ਐਗਜ਼ਿਟ ਪੋਲ ਪੂਲ ਜੇ ਸਭ ਫੇਲ ਕਰਤੇ ਵੀਰ।
ਔਰ ਸੀਤਲ ਅੰਗੁਰਾਲ ਯੋ ਵੀਰ ਜਿਹੜਾ ਉਥਾ ਝਾੜੂ ਵਾਲੇ ਛੱਡ ਕੇ ਗਿਆ ਬੀਜੇਪੀ ਨੂੰ, ਬੀਜੇਪੀ ਤੋਂ ਉਧਰ ਹੰਸਰਾਜ ਹੰਸ ਰੋ ਰਿਹਾ ਕਰਾ, ਮੈਂ ਜਿੱਤ ਜਾਣਾ ਦਾ ਕਰਾ। ਇਹ ਤਾਂ ਕਹਾ ਕਾਂਗਰਸ ਇਹ ਜਿਹੜੇ ਹੈ ਨਾ ਕਿਸਾਨ, ਇਹਨਾਂ ਨੇ ਗਾ ਕੰਮ ਖਰਾਬ ਕਰਿਆ, ਨਹੀਂ ਤਾਂ ਨੰਬਰ ਲੱਗ ਗਿਆ ਤਾ ਮੇਰਾ ਵੀਰ। ਚਲੋ ਲਾਡੇ ਨੂੰ ਲੱਗ ਗਿਆ ਵੀਰ। ਮੈਂ ਤੁਹਾਨੂੰ ਫਟਾਫਟ ਦੱਸ ਦਿਆਂ ਸਾਰਾ ਕੁਛ। ਪਟਿਆਲੇ ਦੇ ਡਾਕਟਰ ਧਰਮਵੀਰ ਗਾਂਧੀ ਜਿੱਤ ਗਿਆ, ਫਤਿਹਗੜ੍ਹ ਸਾਹਿਬ ਤੇ ਅਮਰ ਸਿੰਘ ਕਾਂਗਰਸ ਕਾ ਯੋ ਜਿੱਤ ਗਿਆ। ਔਰ ਵੀਰ ਲੁਧਿਆਣੇ ਵਾਲੀ ਸੀਟ ਕੇ ਉੱਪਰ ਬੇਅੰਤ ਦਾ ਪੋਤਾ ਜਿਹੜਾ ਕਹਿ ਰਿਹਾ ਤਾ ਵੀਰ ਮੈਂ ਮਤਲਬ ਅੱਗਾ ਆਉਣ ਵਾਲਾ ਪੰਜਾਬ ਦਾ ਸੀਐਮ, ਪਾ ਵਿਚਾਰਾ ਉੱਥਾ ਜਿੱਤਿਆ ਨਹੀਂ ਵੀਰ। ਔਰ ਬਾਹਰ ਨੰਬ- ਉਸਕਾ ਨੰਬਰ ਵੀ ਨਹੀਂ ਲੱਗਿਆ ਵੀਰ ਹਾਲੇ ਵਿਚਾਰੇ ਦਾ, ਬਾਹਰ ਜਿੱਤਣਾ ਦੂਰ की बात, तो हार में भी बहुत पीछे रह गया ਵੀਰ, नहीं तो हार में भी चलो बंदे कहाँ भी इतने। और उधर ये बैंस इसके वीडियो दिखा रहे थे, काट रीਲਾਂ ऑडियो सुना रहे थे, इस करके पीछे रह गया बेचारा। और ये देखोगा पंजाब के ਵਿੱਚ में सियासत का समीकरण किस ਪਾਸੇ ਨੂੰ ਜਾਵੇਗਾ। ਚੈਨਲ ਨੂੰ ਕਰਦੇ ਸਬਸਕ੍ਰਾਈਬ। ਔਰ ਯੋ ਕਹਿ ਲਓ ਵੀ ਬਹੁਮਤ ਦੋ ਸੌ ਬਹੱਤਰ ਦਾ, ਪਰ ਯੋ ਕਹਿ ਲਓ ਵੀ ਮੋਦੀ ਇਤਨਾ ਬਹੁਮਤ तो ले गया ਵੀਰ, ਸਰਕਾਰ तो ਮੋਦੀ ਬਣਾ ਲੇਗਾ ਆਪਣੀ। ਔਰ ਯੋ ਯੋ ਕਹਿ ਲਓ ਵੀ ਮਲਿਕਾਰਜੁਨ ਖੜਗੇ ਜਿਹੜਾ ਕਾਂਗਰਸ ਦਾ ਪ੍ਰਧਾਨ ਵਾਹ ਕਹਿ ਰਿਹਾ ਕਹਾ ਵੀ ਐਤਕੀ ਕਹਾ ਵੀ ਲੋਕਾਂ ਨੇ ਕਹਾ ਕਾਂਗਰਸ ਨੂੰ ਐਕਸੈਪਟ ਕਰਿਆ, ਕਹਾ ਬਹੁਤ ਵਧੀਆ ਗੱਲ ਆ, ਕਹਾ ਕਾਂਗਰਸ ਵਾਲੇ ਅੱਗਾ ਵੀ ਮਿਹਨਤ ਕਰਦੇ ਰਹਿਣਗੇ। ਪਰ ਯੋ ਮਾੜਾ ਹੋਇਆ ਨਾ ਅਨਮੋਲ ਨਾ ਹੰਸ ਨਾ ਫਤਿਹਗੜ੍ਹ ਸਾਹਿਬ ਉਥਾ ਫਰੀਦਕੋਟ ਤੇ ਖਾਲਸੇ ਨੇ ਝੰਡਾ ਗੱਡ ਦਿਆ ਵੀਰ। ਚਲੋ ਔਰ ਯੋ ਮਤਲਬ ਇਹ ਜਿਹੜੇ ਮੈਂ ਤਾਂ ਇਸ ਚੀਜ਼ ਤੇ ਹੈਰਾਨ ਹੋ ਰਿਹਾ ਵੀ ਜਿਹੜੇ ਬੰਦੇ ਮਤਲਬ ਆਪਣੀ ਪਾਰਟੀਆਂ ਛੱਡ ਕੇ ਦੂ ਇਹ ਦੂਸਰੀ ਪਾਰਟੀਆਂ, उनका भी क्या हाल होवेगा, उनका हाल क्या होगा बेचाਰਿਆਂ ਦਾ। ਕਿਸੇ ਨੇ ਨਹੀਂ ਸਿਆਣਨਾ ਇਹਨਾਂ ਨੂੰ। ਦੇਖਿਓ ਵੀਰ, ਇਹ ਰਾਜਕੁਮਾਰ ਵੇਰਕੇ ਨੂੰ ਪੁੱਛਿਆ, ਦੇਖਿਓ ਵੀਰ, ਉਹ ਵਿਚਾਰਾ ਮੁੜ ਕੇ ਆਇਆ ਪਿੱਛਾ, ਅਗਰ ਉੱਥਾ ਹੈ ਨਹੀਂ ਕੁਛ ਵੀਰ, ਪਹਿਲਾਂ ਹੀ ਦਿਖਾਵਾਂ ਕਾ ਗੱਦੀ ਵਾਲੀ ਕੁਰਸੀ, ਬਾਅਦ ਉਹ ਕੁਰਸੀ ਵੀ ਨਹੀਂ ਦਿੰਦੇਗਾ। ਔਰ ਬੀਜੇਪੀ ਦੋ ਸੌ ਚਾਲੀ ਔਰ ਐਨਡੀਏ ਕਾ ਨੜਿਨਵੇਂ, ਇਸ ਤਰ੍ਹਾਂ ਕੇ ਕਾ ਚਾਰਜਿੰਗ ਜਿਹੜੇ ਨਿਕਲ ਨਿਕਲ ਕਰ ਰਹੇ ਵੀਰ, ਹੈਰਾਨ ਕਰ ਰਹੇ। ਔਰ ਮੋਦੀ ਉੱਤਰ ਪ੍ਰਦੇਸ਼ ਕੇ ਵਿੱਚ में ਜਿੱਥਾ ਹਾਰ ਗਿਆ, ਅਖਿਲੇਸ਼ ਯਾਦਵ ਨੇ ਕਹਾ ਵੀ ਵਧੀਆ ਬਾਜੀ ਮਾਰ ਲਈ। ਚਲੋ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅੱਛਾ, ਸਤਿ ਸ੍ਰੀ ਅਕਾਲ।